ਅੱਜ ਆਪਾਂ ਕਲਾਸ ਫਿਫਥ ਮੇਰੀ ਦੁਨੀਆ ਪਾਠ ਨੰਬਰ ਇੱਕੀ ਝਲਕ ਬੀਤੇ ਸਮੇਂ ਦੀ, ਠੀਕ ਹੈ, ਬੀਤੇ ਸਮੇਂ ਦੀ ਯਾਨੀ ਕਿ ਇਤਿਹਾਸ ਦੇ ਬਾਰੇ ਆਪਾਂ ਇਸ ਲੈਸਨ 'ਚ ਪੜ੍ਹਾਂਗੇ। ਸਭ ਤੋਂ ਪਹਿਲਾਂ ਦੇਖੋ ਪਿਆਰੇ ਬੱਚੋਂ, ਆਓ ਕੁਝ ਚਿੱਤਰ ਦੇਖੀਏ। ਆਹ ਚਿੱਤਰ ਤੁਹਾਨੂੰ ਦਿਖ ਰਿਹਾ ਹੋਣਾ ਬੱਚੋ, ਇਹ ਚਿੱਤਰ ਕਿਸ ਦਾ ਹੈ? ਦੇਖੋ, ਇਹ ਵਿਕਟੋਰੀਆ ਮੈਮੋਰੀਅਲ ਘੰਟਾ ਘਰ ਹੈ, ਜੋ ਕਿ ਕਿੱਥੇ ਹੈ? ਫਰੀਦਕੋਟ, ਠੀਕ ਹੈ। ਤੇ ਆਹ ਸੂਚਨਾ ਬੋਰਡ ਲੱਗਿਆ ਹੋਇਆ ਹੈ। ਇਹ ਸੂਚਨਾ ਬੋਰਡ ਕੀ ਹੁੰਦਾ ਬੱਚੋਂ? ਸੂਚਨਾ ਬੋਰਡ ਉਹ ਹੁੰਦਾ ਜਿੱਥੋਂ ਆਪਾਂ ਕਿਸੇ ਇਤਿਹਾਸਿਕ ਜੋ ਵੀ ਇਮਾਰਤ ਹੈ, ਕੋਈ ਵੀ ਚੀਜ਼ ਹੈ, ਉਹਦੇ ਬਾਰੇ ਉਸ 'ਤੇ ਲਿਖਿਆ ਹੁੰਦਾ ਹੈ। ਇਹ ਵਿਕਟੋਰੀਆ ਮੈਮੋਰੀਅਲ ਘੰਟਾ ਘਰ ਫਰੀਦਕੋਟ 'ਚ ਹੈ। ਇਹ ਇਮਾਰਤ ਰਾਜਾ ਬਲਬੀਰ ਸਿੰਘ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਉਣਹੱਤਰ ਤੇ ਉੱਨੀ ਸੌ ਛੇ 'ਚ ਉਹਨਾਂ ਦੀ ਮੌਤ ਹੋ ਗਈ ਸੀ, ਨੇ ਸੰਨ ਉੱਨੀ ਸੌ ਦੋ ਵਿੱਚ ਮਹਾਰਾਣੀ ਵਿਕਟੋਰੀਆ ਦੀ ਯਾਦ ਵਿੱਚ ਬਣਵਾਇਆ ਸੀ ਇਹ, ਠੀਕ ਹੈ, ਮਹਾਰਾਣੀ ਵਿਕਟੋਰੀਆ ਦੀ ਯਾਦ ਵਿੱਚ ਬਣਵਾਇਆ ਸੀ। ਇਹ ਇੱਕ ਸੌ ਪੰਦਰਾਂ ਫੀਟ ਉੱਚੀ ਇਮਾਰਤ ਤੇ ਫਰਾਂਸੀਸੀ ਨਮੂਨੇ ਤੇ ਆਧਾਰਿਤ ਹੈ। ਫਰਾਂਸੀਸੀ ਯਾਨੀ ਫਰਾਂਸ ਦੇ ਨਮੂਨਿਆਂ ਤੇ ਆਧਾਰਿਤ ਹੈ ਇਹ। ਤੇ ਤਿੰਨ ਫੁੱਟ ਉੱਚੇ ਥੜੇ ਉੱਤੇ ਸਥਿਤ ਹੈ, ਤਿੰਨ ਫੁੱਟ ਉੱਚੇ ਥੜੇ ਉੱਤੇ ਸਥਿਤ ਹੈ, ਜੋ ਕਿ ਸੜਕ ਵਿੱਚ ਦਬ ਚੁੱਕਿਆ ਹੈ। ਸੜਕ ਉੱਚੀ ਹੋਣ ਕਾਰਨ ਉਹ ਜਿਹੜਾ ਥੜਾ ਹੈ ਉਹ ਦਬ ਚੁੱਕਿਆ ਹੈ। ਇਸ ਦੀਆਂ ਜਿਹੜੀ ਸਵਿਟਜ਼ਰਲੈਂਡ ਵਿੱਚੋਂ ਬਣੀਆਂ ਘੜੀਆਂ, ਇਹ ਜਿਹੜੀ ਘੜੀ ਲੱਗੀ ਹੋਈ ਹੈ ਉੱਪਰ ਦੇਖੋ, ਇਹ ਸਵਿਟਜ਼ਰਲੈਂਡ ਤੋਂ ਬਣੀ ਹੋਈ ਘੜੀਆਂ ਹੈ। ਹਰ ਘੰਟੇ ਬਾਅਦ ਜਿਹੜੀ ਹੈ ਖੜਕਦੀਆਂ ਸਨ ਅਤੇ ਸਾਰੇ ਸ਼ਹਿਰ ਵਿੱਚ ਸੁਣਾਈ ਦਿੰਦੀਆਂ ਸਨ। ਇਹ ਜਿਹੜੀ ਘੜੀ ਜਦੋਂ ਵੱਜਦੀ ਸੀ, ਇਹ ਪੂਰੇ ਸ਼ਹਿਰ 'ਚ ਸੁਣਾਈ ਦਿੰਦੀ ਸੀ, ਹਰ ਇੱਕ ਘੰਟੇ ਬਾਅਦ ਵੱਜਦੀ ਸੀ ਇਹ। ਇਹ ਜਿਹੜਾ ਹੈ, ਇਹ ਹੈ ਵਿਕਟੋਰੀਆ ਮੈਮੋਰੀਅਲ ਘੰਟਾ ਘਰ ਫਰੀਦਕੋਟ, ਠੀਕ ਹੈ ਬੱਚੋ। ਹੁਣ ਇਹਦੇ ਬਾਰੇ ਦੇਖੋ, ਇਸ ਇਤਿਹਾਸ ਇਮਾਰਤ ਬਾਰੇ ਜੋ ਗੱਲਾਂ ਸਾਨੂੰ ਪਤਾ ਲੱਗੀਆਂ ਹਨ, ਉਹਨਾਂ ਨੂੰ ਹੇਠਾਂ ਦਿੱਤੇ ਸਥਾਨਾਂ ਵਿੱਚ ਲਿਖੋ। ਇਮਾਰਤ ਦਾ ਨਾਮ ਕੀ ਹੈ? ਵਿਕਟੋਰੀਆ ਮੈਮੋਰੀਅਲ ਘੰਟਾ ਘਰ। ਇਹ ਇਮਾਰਤ ਕਿੱਥੇ ਹੈ ਸਥਿਤ ਹੈ? ਫਰੀਦਕੋਟ 'ਚ। ਇਹ ਇਮਾਰਤ ਕਦੋਂ ਬਣੀ? ਉੱਨੀ ਸੌ ਦੋ 'ਚ। ਇਸ ਇਮਾਰਤ ਇਮਾਰਤ ਦੀ ਉਚਾਈ ਕਿੰਨੀ ਹੈ? ਇੱਕ ਸੌ ਪੰਦਰਾਂ ਫੁੱਟ। ਇਸ ਨੂੰ ਕਿਸ ਨੇ ਬਣਵਾਇਆ? ਇਸ ਨੂੰ ਰਾਜਾ ਬਲਬੀਰ ਸਿੰਘ ਨੇ ਬਣਵਾਇਆ, ਠੀਕ ਹੈ। ਅੱਗੇ ਦੇਖੋ, ਪੰਜਾਬ ਦੇ ਕਈ ਸ਼ਹਿਰਾਂ ਜਾਂ ਕਸਬਿਆਂ ਵਿੱਚ ਘੰਟਾਘਰ ਬਣੇ ਹੋਏ ਹਨ। ਕੀ ਤੁਸੀਂ ਕਿਤੇ ਹੋਰ ਵੀ ਇਸ ਤਰ੍ਹਾਂ ਦੀ ਕੋਈ ਇਮਾਰਤ ਦੇਖੀ ਹੈ? ਉਸ ਬਾਰੇ ਜੋ ਵੀ ਜਾਣਕਾਰੀ ਤੁਹਾਨੂੰ ਮਿਲਦੀ ਹੈ, ਆਪਣੀ ਨੋਟਬੁੱਕ ਵਿੱਚ ਲਿਖੋ। ਪੰਜਾਬ ਵਿੱਚ ਹੋਰ ਵੀ ਕਈ ਜਗ੍ਹਾ ਜਿੱਥੇ ਘੰਟਾ ਘਰ ਬਣੇ ਹੋਏ ਨੇ। ਜੇ ਤੁਸੀਂ ਹੋਰ ਵੀ ਕਿਤੇ ਦੇਖਿਆ ਤਾਂ ਉਹਦੇ ਬਾਰੇ ਤੁਸੀਂ ਆਪਦੀ ਕਾਪੀ 'ਤੇ ਲਿਖ ਸਕਦੇ ਹੋ। ਆਹ ਦੇਖੋ, ਇਹ ਜਿਹੜਾ ਕਿਲ੍ਹਾ ਹੈ, ਇਹ ਕਿਹੜਾ ਕਿਲ੍ਹਾ ਹੈ ਬੱਚੋ? ਇਹ ਹੈ ਕਿਲ੍ਹਾ ਮੁਬਾਰਕ ਬਠਿੰਡਾ ਦਾ ਬਾਹਰੀ ਦ੍ਰਿਸ਼ ਹੈ। ਬਾਹਰੀ ਦ੍ਰਿਸ਼ ਦਾ ਮਤਲਬ ਬਾਹਰੋਂ ਦਿਖਾਈ ਦੇ ਰਿਹਾ ਹੈ। ਕਿਹੜਾ ਹੈ? ਕਿਲਾ ਮੁਬਾਰਕ, ਜੋ ਕਿ ਇੱਥੇ ਹੈ, ਬਠਿੰਡੇ ਵਿੱਚ ਹੈ। ਠੀਕ ਹੈ। ਆਹ ਜਿਹੜਾ ਹੈ ਇਸ ਦਾ ਅੰਦਰੂਨੀ ਦ੍ਰਿਸ਼ ਹੈ, ਅੰਦਰ ਤੋਂ ਇਸ ਤਰ੍ਹਾਂ ਦਾ ਦਿਖਦਾ ਹੈ। ਕਿਲਾ ਮੁਬਾਰਕ ਹੈ, ਠੀਕ ਹੈ, ਬਠਿੰਡੇ ਵਿੱਚ ਹੈ। ਇਸ ਦੀ ਬਣਾਵਟ ਵਿੱਚ ਕੱਚੀ ਇੱਟ ਦੇ ਨਾਲ ਨਾਲ ਛੋਟੀ ਅਤੇ ਪੱਕੀ ਇੱਟ ਵੀ ਮਿਲਦੀ ਹੈ। ਇਸ ਨੂੰ ਨਾਨਕਸ਼ਾਹੀ ਇੱਟ ਜਾਂ ਲਾਹੌਰੀ ਇੱਟ ਵੀ ਕਹਿੰਦੇ ਹਨ। ਅੱਜ ਕੱਲ੍ਹ ਵਰਤੀ ਜਾਂਦੀ ਇੱਟ ਦੇ ਮੁਕਾਬਲੇ ਇਹ ਆਕਾਰ ਵਿੱਚ ਬਹੁਤ ਛੋਟੀ ਹੁੰਦੀ ਹੈ। ਉਸ ਜ਼ਮਾਨੇ ਵਿੱਚ ਚਿਣਾਈ ਚੂਨੇ ਨਾਲ ਕੀਤੀ ਜਾਂਦੀ ਸੀ ਅਤੇ ਮਜ਼ਬੂਤੀ ਲਈ ਚੂਨੇ ਵਿੱਚ ਸਣ ਦੇ ਰੇਸ਼ੇ ਵੀ ਪਾਏ ਜਾਂਦੇ ਸਨ। ਇਹ ਰਿਹਾਇਸ਼ੀ ਕਿਲ੍ਹਾ ਨਹੀਂ, ਸਗੋਂ ਇਹ ਇੱਕ ਫੌਜੀ ਕੈਂਪ ਸੀ। ਇਹ ਰਿਹਾਇਸ਼ੀ, ਉਰੇ ਰਹਿੰਦੇ ਨਹੀਂ ਸੀ, ਇੱਕ ਫੌਜੀ ਕੈਂਪ ਸੀ। ਇਸੇ ਕਾਰਨ ਦਿੱਲੀ ਅਤੇ ਆਗਰੇ ਦੇ ਕਿਲ੍ਹਿਆਂ ਵਾਂਗ ਇਸ ਵਿੱਚ ਦੀਵਾਨੇ ਖਾਸ, ਦੀਵਾਨੇ ਆਮ, ਦੀਵਾਨੇ ਖਾਸ ਅਤੇ ਇਸ ਤਰ੍ਹਾਂ ਦੀ ਕੋਈ ਵੀ ਹੋਰ ਉਸਾਰੀ ਨਹੀਂ ਮਿਲਦੀ ਹੈ। ਯਾਨੀ ਕਿ ਇਹ ਰਿਹਾਇਸ਼ੀ ਨਾ ਹੋਣ ਕਾਰਨ ਉਰੇ ਨਾ ਹੀ ਤਾਂ ਦੀਵਾਨੇ ਆਮ ਹੈ, ਨਾ ਦੀਵਾਨੇ ਖਾਸ ਹੈ, ਨਾ ਇਸ ਤਰ੍ਹਾਂ ਦੀ ਕੋਈ ਹੋਰ ਚੀਜ਼ ਹੈ। ਸਿਰਫ ਇੱਕ ਫੌਜੀ ਕੈਂਪ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਇਸ ਕਿਲ੍ਹੇ ਵਿੱਚ ਰਜ਼ੀਆ ਸੁਲਤਾਨ ਨੂੰ ਕੈਦ ਰੱਖਿਆ ਗਿਆ ਸੀ। ਰਜ਼ੀਆ ਸੁਲਤਾਨ ਕੌਣ ਸੀ ਬੱਚੋ? ਰਜ਼ੀਆ ਸੁਲਤਾਨ ਜਿਹੜੀ ਹੈ ਦਿੱਲੀ ਦੇ ਬਾਦਸ਼ਾਹ ਇਲਤੁਤਮਿਸ਼ ਦੀ ਧੀ ਸੀ। ਉਹ ਦਿੱਲੀ ਸਲਤਨਤ ਉੱਤੇ ਰਾਜ ਕਰਨ ਵਾਲੀ ਪਹਿਲੀ ਹੋਰ ਔਰਤ ਸੀ, ਯਾਨੀ ਕਿ ਪਹਿਲੀ ਮਹਿਲਾ ਔਰਤ ਸੀ ਜਿਹਨੇ ਦਿੱਲੀ ਸਲਤਨਤ ਤੇ ਰਾਜ ਕੀਤਾ। ਪਰ ਉਸ ਵੇਲੇ ਇੱਕ ਔਰਤ ਦਾ ਰਾਜ ਕਰਨਾ ਇੱਕ ਬਹੁਤ ਵੱਡੀ ਗੱਲ ਸੀ ਅਤੇ ਬਹੁਤ ਸਾਰੇ ਦਰਬਾਰੀ ਇਸ ਦੇ ਵਿਰੋਧ ਵਿੱਚ ਸਨ। ਉਸ ਵੇਲੇ ਪਰਦੇ ਦੀ ਪ੍ਰਥਾ ਆਮ ਸੀ, ਖਾਸ ਕਰ ਮੁਸਲਿਮ ਔਰਤਾਂ ਵਿੱਚ, ਪਰ ਰਜ਼ੀਆ ਮਰਦਾਂ ਵਰਗੇ ਕੱਪੜੇ ਪਾਉਂਦੀ ਅਤੇ ਖੁੱਲ੍ਹੇ ਦਰਬਾਰ ਵਿੱਚ ਬੈਠਦੀ। ਇਸ ਦੌਰਾਨ ਬਠਿੰਡੇ ਦੇ ਗਵਰਨਰ ਮਾਲਿਕ ਜਿਹੜਾ ਮਲਿਕ ਅਲਤੂਨੀਆ ਨੇ ਅਲਤੂਨੀਆ ਨੇ ਬਗਾਵਤ ਕਰ ਦਿੱਤੀ। ਨਤੀਜੇ ਵਿੱਚ ਰਜ਼ੀਆ ਸੁਲਤਾਨ ਅਤੇ ਅਲਤੂਨੀਆ ਵਿੱਚ ਲੜਾਈ ਹੋਈ ਅਤੇ ਰਜ਼ੀਆ ਨੂੰ ਕੈਦ ਕਰ ਲਿਆ ਗਿਆ। ਬਾਅਦ ਵਿੱਚ ਰਜ਼ੀਆ ਨੇ ਅਲਤੂਨੀਆ ਨਾਲ ਸ਼ਾਦੀ ਕਰ ਲਈ। ਰਜ਼ੀਆ ਨੇ ਦਿੱਲੀ ਤੋਂ ਆਉਣ ਬਾਅਦ ਉਸ ਦੇ ਭਰਾ ਮੁਇਜ਼ੁਦੀਨ ਬਹਿਰਾਮ ਸ਼ਾਹ ਨੇ ਦਿੱਲੀ ਸਲਤਨਤ ਤੇ ਕਬਜ਼ਾ ਕਰ ਲਿਆ। ਰਜ਼ੀਆ ਅਤੇ ਉਸ ਦੇ ਪਤੀ ਅਲਤੂਨੀਆ ਨੇ ਰਾਜ ਵਾਪਸ ਲੈਣ ਦੀ ਕੋਸ਼ਿਸ਼ ਕੀਤੀ, ਪਰ ਲੜਾਈ ਵਿੱਚ ਜਿੱਤ ਨਾ ਸਕੇ ਅਤੇ ਕੈਥਲ ਦੇ ਨੇੜੇ, ਜੋ ਕਿ ਹਰਿਆਣੇ 'ਚ ਹੈ, ਕੈਥਲ ਦੇ ਨੇੜੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਅੱਗੇ ਦੇਖੋ ਬੱਚੋ, ਹੇਠਾਂ ਦਿੱਤੇ ਸੂਚਨਾ ਬੋਰਡ ਕਿਲ੍ਹਾ ਮੁਬਾਰਕ ਬਠਿੰਡਾ ਬਾਰੇ ਜਾਣਕਾਰੀ ਦਿੰਦਾ ਹੈ। ਆਓ ਪੜ੍ਹੀਏ ਅਤੇ ਇਸ ਤੋਂ ਜੋ ਵੀ ਜਾਣਕਾਰੀ ਮਿਲਦੀ ਹੈ ਉਸ ਨੂੰ ਲਿਖੀਏ। ਕੀ ਜਾਣਕਾਰੀ ਮਿਲਦੀ ਦੇਖੋ ਬੱਚੋ ਆਪਾਂ ਨੂੰ ਇਸ ਤੋਂ।
ਇਹ ਕਿਲ੍ਹਾ ਗੋਬਿੰਦਗੜ੍ਹ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਕਿਲ੍ਹੇ ਦਾ ਨਿਰਮਾਣ ਬਿਨੈਪਾਲ ਦੇ ਵੰਸ਼ ਵਿੱਚ ਰਾਜਾ ਦੇਵ ਨੇ ਮੁੱਢਲੀਆਂ ਸਦੀਆਂ ਦੇ ਦੌਰਾਨ ਕਰਵਾਇਆ। ਅਸਲ ਵਿੱਚ ਇਹ ਕਿਲ੍ਹਾ ਮਿੱਟੀ ਦੀਆਂ ਕੱਚੀਆਂ ਇੱਟਾਂ ਨਾਲ ਬਣਿਆ ਹੋਇਆ ਹੈ, ਜੋ ਕਿ ਹੂਣਾਂ ਦੇ ਹਮਲੇ ਤੋਂ ਬਚਣ ਲਈ ਉਸਾਰਿਆ ਗਿਆ ਸੀ। ਇਸ ਕਿਲ੍ਹੇ ਦਾ ਇਤਿਹਾਸ ਬਹੁਤ ਹੀ ਉਤਾਰ ਚੜ੍ਹਾਅ ਵਾਲਾ ਰਿਹਾ ਹੈ। ਗਿਆਰ੍ਹਵੀਂ ਸਦੀ ਵਿੱਚ ਰਾਜਾ ਜੈਪਾਲ ਦੁਆਰਾ ਆਤਮ ਹੱਤਿਆ ਕਰਨ ਤੋਂ ਬਾਅਦ ਮੁਹੰਮਦ ਗਜ਼ਨਵੀ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਦਿੱਲੀ ਦੀ ਪਹਿਲੀ ਰਾਣੀ ਇਸਤਰੀ ਰਜ਼ੀਆ ਸੁਲਤਾਨ ਨੂੰ ਬਠਿੰਡੇ ਦੇ ਉਸ ਸਮੇਂ ਦੇ ਗਵਰਨਰ ਮੁਹੰਮਦ ਅਖਤਿਆਰ ਉਦੀਨ ਅਲਤੂਨੀਆ ਨੇ ਇਸ ਕਿਲ੍ਹੇ ਵਿੱਚ ਕੈਦ ਕਰਕੇ ਰੱਖਿਆ। ਇਹ ਕਿਲ੍ਹਾ ਇਹ ਕਿਹਾ ਜਾਂਦਾ ਹੈ ਕਿ ਰਜ਼ੀਆ ਕਿਲ੍ਹੇ ਤੋਂ ਕੂਦ ਕੇ ਬਚ ਨਿਕਲੀ ਤਾਂ ਜੋ ਦੁਬਾਰਾ ਸੈਨਾ ਇਕੱਠੀ ਕਰਕੇ ਲੜ ਸਕੇ। ਮੁਗਲ ਕਾਲ ਦੇ ਸਮੇਂ ਲਾਹੌਰ ਨੂੰ ਜਾਂਦੇ ਜਾਂਦਿਆਂ ਰਸਤੇ ਵਿੱਚ ਇਹ ਇੱਕ ਮਹੱਤਵਪੂਰਨ ਸਥਾਨ ਸੀ। ਸੰਨ ਸਤਾਰਾਂ ਸੌ ਚੁਰੰਜਾ ਦੀ ਈਸਵੀ ਵਿੱਚ ਇਸ ਕਿਲ੍ਹੇ ਨੂੰ ਫੁਲਕੀਆਂ ਮੁਖੀ ਆਲਾ ਸਿੰਘ ਦੇ ਨੇ ਜੀਤ ਲਿਆ ਅਤੇ ਪਟਿਆਲੇ ਦੇ ਰਾਜਾ ਅਧੀਨ ਰਹਿ ਰਿਹਾ, ਜਦ ਤੱਕ ਰਿਆਸਤ ਭਾਰਤ ਵਿੱਚ ਸੰਪੂਰਨ ਮਿਲ ਨਹੀਂ ਗਈ। ਇਹ ਕਿਲ੍ਹਾ ਉੱਚੇ ਸਥਾਨ 'ਤੇ ਬਣਿਆ ਹੋ ਹੋਇਆ ਹੈ। ਇਹ ਚੱਕਰਾਕਾਰ ਹੈ। ਇਸ ਦੇ ਬੱਤੀ ਛੋਟੇ ਅਤੇ ਚਾਰ ਵੱਡੇ ਬੁਰਜ ਹਨ। ਕਿਲ੍ਹੇ ਦੀਆਂ ਮਜ਼ਬੂਤ ਦੀਵਾਰਾਂ ਜਾਨਦਾਰ ਹਨ। ਕਿਲ੍ਹਾ ਦੇ ਆਧਾਰ ਦੀ ਚੌੜਾਈ ਲਗਭਗ ਸੋਲਾਂ ਮੀਟਰ ਅਤੇ ਉਚਾਈ ਤੀਹ ਮੀਟਰ ਹੈ। ਕਿਲ੍ਹੇ ਦਾ ਮੁੱਖ ਦਰਵਾਜ਼ਾ ਉੱਤਰ ਵਾਲੇ ਪਾਸੇ ਤੋਂ ਪੂਰਬ ਵੱਲ ਹੈ। ਮੁੱਖ ਦਰਵਾਜ਼ੇ 'ਤੇ ਤਿੱਖੀਆਂ ਨੋਕਦਾਰ ਸਲਾਖਾਂ ਲੱਗੀਆਂ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਇਮਾਰਤ ਦਾ ਕੀ ਨਾਮ ਹੈ? ਕਿਲ੍ਹਾ ਮੁਬਾਰਕ ਜਾਂ ਫਿਰ ਕਿਲ੍ਹਾ ਗੋਬਿੰਦਗੜ੍ਹ ਵੀ ਕਹਿੰਦੇ ਆ। ਕਿੱਥੇ ਸਥਿਤ ਹੈ? ਬਠਿੰਡੇ ਵਿੱਚ। ਇਸ ਇਮਾਰਤ ਦਾ ਨਿਰਮਾਣ ਕਿਸ ਨੇ ਕਰਵਾਇਆ? ਬਿਨੈਪਾਲ ਦੇ ਵੰਸ਼ ਵਿੱਚ ਰਾਜਾ ਦੇਵ ਨੇ ਕਰਵਾਇਆ। ਰਾਜਾ ਜੈਪਾਲ ਨੇ ਤੋਂ ਬਾਅਦ ਇਹ ਕਿਸ ਦੇ ਕਬਜ਼ੇ ਵਿੱਚ ਰਿਹਾ? ਕਿਸ ਦੇ? ਮੁਹੰਮਦ ਗਜ਼ਨਵੀ ਦੇ। ਫਿਰ ਰਜ਼ੀਆ ਸੁਲਤਾਨ ਨੇ ਕਿੰਨਾ ਸਮਾਂ ਰਾਜ ਕੀਤਾ? ਲਗਭਗ ਚਾਰ ਸਾਲ।
ਪ੍ਰਸ਼ਨ ਨੰਬਰ ਪਹਿਲਾ, ਕਿਲ੍ਹਾ ਮੁਬਾਰਕ ਬਾਰੇ ਤੁਸੀਂ ਜੋ ਕੁਝ ਜਾਣਦੇ ਹੋ ਉਹ ਉਸ ਬਾਰੇ ਸੰਖੇਪ ਵਿੱਚ ਲਿਖੋ। ਕਿਲ੍ਹਾ ਮੁਬਾਰਕ ਬਠਿੰਡਾ ਵਿੱਚ ਸਥਿਤ ਹੈ। ਇਸ ਦਾ ਨਿਰਮਾਣ ਵਿਨੈਪਾਲ ਦੇ ਵੰਸ਼ ਵਿੱਚ ਰਾਜਾ ਦੇਵ ਨੇ ਕਰਵਾਇਆ ਸੀ। ਰਾਜਾ ਜੈਪਾਲ ਦੇ ਬਾਅਦ ਇਸ ਤੇ ਮੁਹੰਮਦ ਗਜ਼ਨਵੀ ਦਾ ਕਬਜ਼ਾ ਹੋ ਗਿਆ। ਦਿੱਲੀ ਦੀ ਰਾਣੀ ਰਜ਼ੀਆ ਸੁਲਤਾਨ ਨੂੰ ਇਸ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ। ਸਤਾਰਾਂ ਸੌ ਚੁਰੰਜਾ ਵਿੱਚ ਇਸ ਕਿਲ੍ਹੇ ਨੂੰ ਫੁਲਕਿਆ ਮੁਖੀ ਆਲਾ ਸਿੰਘ ਨੇ ਜੀਤ ਲਿਆ। ਇਸ ਦੇ ਬੱਤੀ ਛੋਟੇ ਅਤੇ ਚਾਰ ਵੱਡੇ ਬੁਰਜ ਹੈ। ਇਸ ਦਾ ਮੁੱਖ ਦਰਵਾਜ਼ਾ ਉੱਤਰ ਵੱਲ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਇਹ ਹਮਾਮ ਹੈ, ਠੀਕ ਹੈ। ਆਮ ਖਾਸ ਬਾਗ ਮਹਿ ਸਰਹੰਦ, ਠੀਕ ਹੈ। ਇਹ ਕੀ ਹੈ? ਆਮ ਖਾਸ ਬਾਗ ਸਰਹੰਦ। ਇਸ ਬਾਗ ਦੀ ਸ਼ੁਰੂਆਤ ਬਾਬਰ ਨੇ ਕੀਤੀ ਸੀ ਅਤੇ ਬਾਬਰ ਬਾਅਦ ਵਿੱਚ ਕਈ ਮੁਗਲ ਬਾਦਸ਼ਾਹ ਜਿਵੇਂ ਜਹਾਂਗੀਰ ਅਤੇ ਸ਼ਾਹਜਹਾਂ ਨੇ ਸਮੇਂ-ਸਮੇਂ ਵਿੱਚ ਇਸ ਵਿੱਚ ਵਾਧਾ ਕੀਤਾ। ਇਹ ਮੁਗਲ ਬਾਦਸ਼ਾਹ ਦੀ ਠਹਿਰਨ ਠਹਿਰ ਸੀ। ਉਹ ਦਿੱਲੀ ਅਤੇ ਲਾਹੌਰ ਦਰਮਿਆਨ ਸਫ਼ਰ ਸਮੇਂ ਆਉਂਦੇ ਜਾਂਦੇ ਇਸ ਵਿੱਚ ਠਹਿਰਦੇ ਸਨ। ਜਹਾਂਗੀਰ ਨੇ ਇਸ ਵਿੱਚ ਸਰੋਦਖਾਨਾ, ਹਮਾਮ ਅਤੇ ਸ਼ੀਸ਼ ਮਹਿਲ ਦਾ ਨਿਰਮਾਣ ਕਰਵਾਇਆ, ਜਦਕਿ ਸ਼ਾਹਜਹਾਂ ਨੇ ਦੌਲਤਖਾਨਾ ਏ ਖਾਸ ਬਣਵਾਇਆ। ਦੌਲਤਖਾਨਾ ਏ ਖਾਸ ਬਣਵਾਇਆ। ਇਹ ਦੌਲਤਖਾਨਾ ਏ ਖਾਸ ਹੈ। ਠੀਕ ਹੈ, ਅੱਗੇ ਦੇਖੋ। ਅਸੀਂ ਉਹਨਾਂ ਪੁਰਾਣੀਆਂ ਇਮਾਰਤਾਂ ਬਾਰੇ ਜਾਣ ਰਹੇ ਹਾਂ ਜਿਨ੍ਹਾਂ ਦਾ ਇਤਿਹਾਸ ਮਹੱਤਵਪੂਰਨ ਹੈ। ਕਿਸੇ ਇਤਿਹਾਸਕ ਜਾਂ ਵਿਰਾਸਤੀ ਇਮਾਰਤ ਤੋਂ ਸਾਨੂੰ ਬਹੁਤ ਲਾਹੇ ਲਾਹੇਵੰਦ ਜਾਣਕਾਰੀ ਮਿਲਦੀ ਹੈ, ਜਿਵੇਂ ਕਿ ਉਸ ਸਮੇਂ ਦੀ ਭਵਨ ਨਿਰਮਾਣ ਕਲਾ, ਇਮਾਰਤ ਨੂੰ ਬਣਾਉਣ ਵਿੱਚ ਵਰਤਿਆ ਗਿਆ ਸਮਾਨ, ਕਦੋਂ ਬਣਿਆ, ਕਿਸ ਨੇ ਬਣਾਇਆ ਆਦਿ। ਪਰੰਤੂ ਅਜਿਹੇ ਬਹੁਤ ਸਾਰੀਆਂ ਇਮਾਰਤਾਂ ਸਾਂਭ ਸੰਭਾਲ ਦੀ ਕਮੀ ਕਾਰਨ ਖਤਮ ਹੋ ਰਹੀਆਂ ਹਨ। ਸਰਹਿੰਦ ਦਾ ਆਮ ਖਾਸ ਬਾਗ ਅਜਿਹੀ ਇਮਾਰਤ, ਇਤਿਹਾਸਿਕ ਜਾਂ ਵਿਰਾਸਤੀ ਇਮਾਰਤ ਹੈ, ਪਰੰਤੂ ਇਸ ਦੀ ਹੋਂਦ ਵੀ ਖਤਮ ਖਤਰੇ ਵਿੱਚ ਹੈ। ਬਾਦਸ਼ਾਹ ਨੇ ਇਮਾਰਤ ਬਣਵਾਉਂਦੇ ਸਮੇਂ ਆਪਣੀ ਰੁਚੀ ਅਨੁਸਾਰ ਕੁਝ ਨਾ ਕੁਝ ਨਵਾਂ ਵੀ ਸ਼ਾਮਲ ਕੀਤਾ। ਆਓ ਇਸ ਸੰਬੰਧੀ ਇੱਕ ਰੋਚਕ ਗੱਲ ਜਾਣੀਏ। ਤੁਸੀਂ ਇਤਿਹਾਸਕ ਇਮਾਰਤ ਦੇ ਦਰਵਾਜ਼ਿਆਂ ਨੂੰ ਦੇਖਦੇ ਹੋ ਤਾਂ ਉਹ ਉੱਪਰੋਂ ਅਰਧ ਗੋਲਾਕਾਰ ਦਿਖਾਈ ਦਿੰਦੇ ਹਨ। ਇਸ ਰਚਨਾ ਨੂੰ ਡਾਟ ਕਹਿੰਦੇ ਹਨ। ਡਾਟ ਦੀਆਂ ਮੁੱਖ ਕਿਸਮਾਂ ਹੇਠ ਅਨੁਸਾਰ ਹੈ। ਦੇਖੋ, ਇਹ ਜਿਹੜਾ ਗੋਲਾ ਹੈ, ਇਹਨੂੰ ਡਾਟ ਕਹਿੰਦੇ ਆ, ਠੀਕ ਹੈ।
ਇਸ ਡਾਟ ਦਾ ਪ੍ਰਕਾਰ ਘੋੜੇ ਦੀ ਜਿਹੜੀ ਖੁਰੀ ਹੈ ਵਾਂਗ ਹੈ, ਠੀਕ ਹੈ। ਇਸ ਕਿਸਮ ਦੀਆਂ ਡਾਟਾਂ ਵਾਲੀਆਂ ਇਮਾਰਤਾਂ ਬਾਦਸ਼ਾਹ ਜਹਾਂਗੀਰ ਦੇ ਸਮੇਂ ਦੀਆਂ ਹਨ, ਠੀਕ ਹੈ। ਇਸ ਵਿੱਚ ਡਾਟ ਦੇ ਅੰਦਰ ਡਾਟਾਂ ਨਜ਼ਰ ਆਉਂਦੀਆਂ ਹਨ। ਇਸ ਦਾ ਚਲਨ ਬਾਦਸ਼ਾਹ ਸ਼ਾਹਜਹਾਂ ਦੇ ਸਮੇਂ ਤੋਂ ਸ਼ੁਰੂ ਮੰਨਿਆ ਜਾਂਦਾ ਹੈ। ਆਹ ਦੇਖੋ, ਆਹ ਇਹਦੀ ਡਾਟ ਜਿਹੜੀ ਹੈ ਕਿਸ ਤਰ੍ਹਾਂ ਦੀ ਹੈ, ਹੈ ਨਾ? ਆਹ ਦੇਖੋ, ਇਹ ਕਿਸ ਟਾਈਮ ਦੀ ਹੈ? ਇਹ ਬਾਦਸ਼ਾਹ ਸ਼ਾਹਜਹਾਂ ਦੇ ਟਾਈਮ ਦੀ ਹੈ। ਕਿਰਿਆ ਇੱਕ, ਕੀ ਤੁਸੀਂ ਕਿਸੇ ਇਮਾਰਤ ਵਿੱਚ ਉੱਪਰ ਦਿੱਤੇ ਡਾਟਾਂ ਦੇ ਨਮੂਨਿਆਂ ਵਿੱਚੋਂ ਕੋਈ ਨਮੂਨਾ ਵੇਖਿਆ ਹੈ? ਜੇ ਵੇਖਿਆ ਹੈ ਤਾਂ ਯਾਦ ਕਰਕੇ ਲਿਖੋ ਕਿੱਥੇ ਵੇਖਿਆ ਹੈ। ਉਸ ਇਮਾਰਤ ਦੀ ਕੋਈ ਹੋਰ ਖਾਸ ਗੱਲ ਤੁਹਾਨੂੰ ਯਾਦ ਹੋਵੇ ਤਾਂ ਉਹ ਵੀ ਲਿਖੋ। ਕੀ ਤੁਸੀਂ ਇਸ ਤਰ੍ਹਾਂ ਦੀ ਇਮਾਰਤ ਕਿਤੇ ਦੇਖੀ ਹੈ, ਉਹ ਤੁਸੀਂ ਉਰੇ ਲਿਖਣਾ ਹੈ ਤੇ ਕਿਹੜੀ ਇਮਾਰਤ ਦੇਖੀ। ਅੱਗੇ ਦੇਖੋ, ਕੋਸ ਮੀਨਾਰ। ਇਹ ਮੀਨਾਰ ਮੁਗਲ ਬਾਦਸ਼ਾਹ ਦੁਆਰਾ ਕੋਹ ਕੋ ਜਾਂ ਜਾਂ ਫਿਰ ਆਪਾਂ ਕਹੀਏ ਕੋਸ, ਕੋਹ ਜਾਂ ਫਿਰ ਕੋਸ ਦੀ ਦੂਰੀ ਉੱਪਰ ਬਣਾਏ ਗਏ ਤਾਂ ਕਿ ਸਫ਼ਰ ਦੌਰਾਨ ਫਾਸਲੇ ਦਾ ਪਤਾ ਲਗਾਇਆ ਜਾ ਸਕੇ। ਜਿਵੇਂ ਅੱਜ ਕੱਲ੍ਹ ਸੜਕਾਂ 'ਤੇ ਕਿਲੋਮੀਟਰ ਲਿਖੇ ਹੁੰਦੇ ਨੇ, ਕਿਲੋਮੀਟਰ ਦੇ ਪੱਥਰ ਲੱਗੇ ਹੁੰਦੇ ਨੇ, ਐਂ ਹੀ ਇਹ ਬਣਾਏ ਸੀ। ਪਹਿਲੇ ਕੋਸ ਹੁੰਦੀ ਸੀ, ਕਿਲੋਮੀਟਰ ਨਹੀਂ ਹੁੰਦੇ ਸੀ, ਹੈ ਨਾ? ਅਤੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਕਈ ਮੀਨਾਰ ਹਨ, ਕਿਉਂਕਿ ਦਿੱਲੀ ਤੋਂ ਲਾਹੌਰ ਦਾ ਰਸਤਾ ਪੰਜਾਬ ਵਿੱਚੋਂ ਹੀ ਜਾਂਦਾ ਸੀ ਅਤੇ ਬਹੁਤ ਹੀ ਮਹੱਤਵਪੂਰਨ ਮਾਰਗ ਸੀ। ਇਸ ਕਰਕੇ ਇੱਕ ਇਹ ਕੋਸਾਂ 'ਤੇ ਲਾਏ ਗਏ ਸੀ ਤਾਂ ਕਿ ਰਸਤੇ ਦਾ ਪਤਾ ਲੱਗੇ ਵੀ ਕਿੰਨੇ ਕੋਸ ਹੋਰ ਰਹਿ ਗਿਆ। ਆਹ ਦੇਖੋ ਕੋਸ ਮੀਨਾਰ, ਤਾਂ ਇਹਨੂੰ ਕੋਸ ਮੀਨਾਰ ਕਹਿੰਦੇ ਨੇ। ਕੋਸ ਮੀਨਾਰ ਇੱਕ ਚੌਰਸ ਖੜੇ ਥੜੇ ਉੱਤੇ ਹੈ, ਇੱਕ ਚੌਰਸ ਥੜੇ ਉੱਤੇ ਹੈ ਇਹ। ਇਸ ਤੋਂ ਉੱਪਰ ਦੀ ਬਣਾਵਟ ਅੱਠ ਭੁਜੀ ਹੈ। ਇਹ ਜਿਹੜੀ ਹੈ ਅੱਠ ਭੁਜੀ ਹੈ ਇਮਾਰਤ, ਅਤੇ ਉਸ ਤੋਂ ਉੱਪਰ ਇਹ ਰਚਨਾ ਗੋਲ ਹੋ ਹੋ ਜਾਂਦੀ ਹੈ। ਉਸ ਤੋਂ ਉੱਪਰ ਦੇਖੋ, ਇਹ ਗੋਲ ਹੋ ਜਾਂਦੀ ਹੈ, ਇਹ ਉੱਪਰ ਗੋਲ ਹੈ ਨਾ। ਅੱਗੇ ਦੇਖੋ, ਅੱਜ ਕੱਲ੍ਹ ਸੜਕ ਦੂਰੀ ਦੱਸ ਦੱਸਣ ਲਈ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ? ਸੜਕਾਂ ਦੇ ਕਿਨਾਰਿਆਂ 'ਤੇ ਮੀਲ ਪੱਥਰ ਲੱਗੇ ਹੁੰਦੇ ਹਨ। ਕਈ ਥਾਵਾਂ 'ਤੇ ਵੱਡੇ ਵੱਡੇ ਬੋਰਡਾਂ 'ਤੇ ਦੂਰੀਆਂ ਦੀ ਜਾਣਕਾਰੀ ਲਿਖੀ ਹੁੰਦੀ ਹੈ। ਅਤੇ ਪਹਿਲੇ ਕੀ ਹੁੰਦੇ ਸੀ? ਇਹ ਕੋਸ ਮੀਨਾਰ ਸੀ। ਨੂਰ ਮਹਿਲ ਦੀ ਸਰਾਂ। ਨੂਰ ਮਹਿਲ ਜਲੰਧਰ ਦੇ ਕੋਲ ਇੱਕ ਕਸਬਾ ਹੈ। ਕਿਹਾ ਜਾਂਦਾ ਹੈ ਕਿ ਇਸ ਦਾ ਨਾਮ ਮੁਗਲ ਬਾਦਸ਼ਾਹ ਜਹਾਂਗੀਰ ਦੀ ਪਤਨੀ ਨੂਰ ਜਹਾਂ ਦੇ ਨਾਂ 'ਤੇ ਪਿਆ ਹੈ। ਇਹ ਇਸ ਸਰਾਂ ਦਾ ਨਿਰਮਾਣ ਮਲਿਕਾ ਨੂਰ ਜਹਾਂ ਦੇ ਹੁਕਮ 'ਤੇ ਕਰਵਾਇਆ ਗਿਆ। ਇਹ ਭਵਨ ਕਲਾ ਦਾ ਇੱਕ ਬੇਹੱਦ ਖੂਬਸੂਰਤ ਨਮੂਨਾ ਹੈ। ਇਹ ਨੂਰ ਮਹਿਲ ਹੈ ਬੱਚੋ, ਠੀਕ ਹੈ। ਅੱਗੇ ਦੇਖੋ, ਪ੍ਰਸ਼ਨ ਨੰਬਰ ਤਿੰਨ, ਆਪਣੇ ਅਧਿਆਪਕ ਜਾਂ ਘਰ ਦੇ ਕਿਸੇ ਵੱਡੇ ਮੈਂਬਰ ਤੋਂ ਪਤਾ ਕਰੋ ਅਤੇ ਲਿਖੋ ਕਿ ਸਰਾਵਾਂ ਬਣਾਉਣ ਦਾ ਕੀ ਉਦੇਸ਼ ਸੀ। ਦੇਖੋ ਕੀ ਉਦੇਸ਼ ਸੀ। ਪਹਿਲਾਂ ਜ਼ਮਾਨੇ ਵਿੱਚ ਆਵਾਜਾਈ ਦੇ ਸਾਧਨ ਘੱਟ ਸਨ ਤੇ ਰਾਹਗੀਰਾਂ ਨੂੰ ਰਸਤੇ ਵਿੱਚ ਰਾਤ ਤੋਂ ਹੋ ਜਾਂਦੀ ਸੀ। ਰਾਤ ਕੱਟਣ ਲਈ ਸਰਾਵਾਂ ਦਾ ਨਿਰਮਾਣ ਕੀਤਾ ਗਿਆ ਸੀ। ਠੀਕ ਹੈ, ਜਿਹੜਾ ਆਪਾਂ ਅੱਜ ਕੱਲ੍ਹ ਕਹਿ ਦਈਏ ਧਰਮਸ਼ਾਲਾ ਜਾਂ ਹੋਟਲ ਨੇ, ਉਸ ਟਾਈਪ ਤੋਂ, ਉਸ ਤਰ੍ਹਾਂ ਦੇ ਹੁੰਦੇ ਸੀ। ਅੱਗੇ ਦੇਖੋ, ਪੁਰਾਤੱਤਵ ਵਿਭਾਗ ਇੱਕ ਮਹਿਕਮਾ ਹੈ ਜੋ ਇਤਿਹਾਸਕ ਇਮਾਰਤਾਂ ਦੀ ਸਾਂਭ ਸੰਭਾਲ ਕਰਦਾ ਹੈ। ਕੌਣ ਸਾ ਮਹਿਕਮਾ? ਪੁਰਾਤੱਤਵ ਵਿਭਾਗ ਹੈ ਇੱਕ। ਅਧਿਆਪਕ, ਇੱਥੇ ਪੁਰਾਤੱਤਵ ਵਿਭਾਗ ਦੁਆਰਾ ਜਾਰੀ ਇਤਿਹਾਸਕ ਇਮਾਰਤਾਂ ਦੀ ਸੂਚੀ ਦਿੱਤੀ ਜਾ ਰਹੀ ਹੈ। ਵਿਦਿਆਰਥੀਆਂ ਨੂੰ ਨੇੜੇ ਇਮਾ ਵਿਰਾਸਤੀ ਸਥਾਨ ਬਾਰੇ ਜਾਣਕਾਰੀ ਪ੍ਰਾਪਤ ਕਰਨ ਵਿੱਚ ਮਦਦ ਕੀਤੀ ਜਾਵੇ। ਇਸ ਪਾਠ ਦਾ ਮੰਤਵ ਬੱਚਿਆਂ ਨੂੰ ਵਿਰਾਸਤੀ ਇਮਾਰਤਾਂ, ਉਹਨਾਂ ਦੀ ਨਿਰਮਾਣ ਕਲਾ ਅਤੇ ਉਸ ਪਹਿਲਾ ਹੈ ਸਰਾਏ ਅਕਬਰ, ਅਮਾਨਤ ਖਾਂ, ਸ੍ਰੀ ਅੰਮ੍ਰਿਤਸਰ ਸਾਹਿਬ। ਪੁਰਾਣੀ ਸਰਾਂ ਫਤਿਹਾਬਾਦ, ਜੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੀ ਹੈ। ਫਿਰ ਰਾਮਬਾਗ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ, ਠੀਕ ਹੈ। ਫਿਰ ਕਿਲ੍ਹਾ ਮੁਬਾਰਕ ਬਠਿੰਡਾ, ਕੱਚਾ ਕਿਲ੍ਹਾ ਅਬੋਹਰ, ਜੋ ਕਿ ਫਾਜ਼ਿਲਕਾ 'ਚ ਹੈ। ਫਿਰ ਬਾਰਾਂਦਰੀ ਜਾਂ ਫਿਰ ਅਨਾਰਕਲੀ ਕਹੀਏ ਆਪਾਂ, ਇਹ ਬਟਾਲਾ ਗੁਰਦਾਸਪੁਰ ਵਿੱਚ ਹੈ। ਤੇ ਮਕਬਰਾ ਸ਼ਮਸ਼ੇਰ ਖਾਨ ਬਟਾਲਾ ਗੁਰਦਾਸਪੁਰ ਵਿੱਚ ਹੈ। ਤਖਤੇ ਅਕਬਰੀ ਕਲਾਨੌਰ, ਇਹ ਗੁਰਦਾਸਪੁਰ ਵਿੱਚ ਹੈ। ਮੁਗਲ ਕੋਸ ਮੀਨਾਰ ਚੀਮਾ ਕਲਾਂ ਜਲੰਧਰ ਵਿੱਚ। ਮੁਗਲ ਪੁਲ ਦੱਖਣੀ ਜਲੰਧਰ ਵਿੱਚ ਤੇ ਸਰਾਏ ਦੱਖਣੀ ਦੱਖਣੀ ਜਲੰਧਰ ਵਿੱਚ। ਮੁਗਲ ਕੋਸ ਮੀਨਾਰ ਦੱਖਣੀ ਜਲੰਧਰ ਵਿੱਚ। ਮੁਗਲ ਕੋਸ ਮੀਨਾਰ ਇੱਕ ਜਲੰਧਰ ਵਿੱਚ ਵੀ ਹੈ ਤੇ ਥੇਹ ਗੱਟੀ ਨਗਰ ਜਲੰਧਰ ਵਿੱਚ ਹੈ। ਮੁਗਲ ਕੋਸ ਮੀਨਾਰ ਨਕੋਦਰ ਜਲੰਧਰ ਵਿੱਚ ਹੈ। ਠੀਕ ਹੈ, ਦੱਸਿਆ ਸੀ ਨਾ ਕੋਸ ਮੀਨਾਰ ਬਹੁਤ ਸਾਰੀ ਹੈ, ਉਹ ਹਰ ਇੱਕ ਕੋਸ ਤੇ ਹੁੰਦੀ ਹੈ, ਤਾਂ ਇਸ ਕਰਕੇ ਇੰਨੀ ਕੋਸ ਮੀਨਾਰ ਹੈ। ਅੱਗੇ ਦੇਖੋ, ਮੁਹੰਮਦ ਮੋਮੀਨ ਅਤੇ ਹਾਜੀ ਜਮਾਲ ਦੇ ਮਕਬਰੇ ਜਲੰਧਰ ਵਿੱਚ। ਸਰਾਏ ਨੂਰ ਮਹਿਲ ਨੂਰ ਮਹਿਲ ਜਲੰਧਰ।
ਮੁਗਲ ਕੋਸ ਮੀਨਾਰ ਸ਼ਾਮਪੁਰ ਜਲੰਧਰ, ਮੁਗਲ ਕੋਸ ਮੀਨਾਰ ਟੂਟਕਲਾ ਜਲੰਧਰ, ਮੁਗਲ ਕੋਸ ਮੀਨਾਰ ਉੱਪਲ ਜਲੰਧਰ, ਮੁਗਲ ਕੋਸ ਮੀਨਾਰ ਵੀਰਪਿੰਡ ਜਲੰਧਰ, ਕੋਸ ਮੀਨਾਰ ਘੁਗ ਘੁਗਰਾਣੀ ਰਾਜਪੂਤਾ ਲੁਧਿਆਣਾ, ਕੋਸ ਮੀਨਾਰ ਲਕਸਰੀ ਲਸ਼ਕਰੀ ਖਾਨ ਲੁਧਿਆਣਾ, ਕੋਸ ਮੀਨਾਰ ਡੰਡਾਰੀ ਕਲਾਂ ਲੁਧਿਆਣਾ, ਕੋਸ ਮੀਨਾਰ ਸ਼ੇਰਪੁਰ ਲੁਧਿਆਣਾ, ਸੁਨੇਤ ਪਿੰਡ ਸੁਨੇਤ ਲੁਧਿਆਣਾ, ਕੋਸ ਮੀਨਾਰ ਸਾਹਨੇਵਾਲ ਲੁਧਿਆਣਾ, ਵਿਰਾਸਤ ਸਥਾਨ ਰੋਪੜ, ਬੋਧੀ ਸਤੂਪ ਸੰਘੋਲ ਫਤਿਹਗੜ੍ਹ ਸਾਹਿਬ, ਸੁਮੇਰ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ, ਫਿਲੌਰ ਦਾ ਕਿਲ੍ਹਾ ਫਿਲੌਰ ਜਲੰਧਰ, ਪੁਰਾਣਾ ਟਿੱਲਾ ਫਿਲੌਰ ਜਲੰਧਰ, ਬੋਧੀ ਸਤੂਪ ਖਮਾਣੋ ਫਤਿਹਗੜ੍ਹ ਸਾਹਿਬ। ਠੀਕ ਹੈ, ਇਹ ਕੁਛ ਇਮਾਰਤਾਂ ਨੇ, ਤੁਸੀਂ ਧਿਆਨ ਰੱਖਣਾ। ਪ੍ਰਸ਼ਨ ਨੰਬਰ ਚਾਰ ਬੱਚੋ, ਪੰਜਾਬ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਹਨ ਤੇ ਅਧਿਆਪਕ ਦੀ ਮਦਦ ਨਾਲ ਨਕਸ਼ੇ ਵਿੱਚ ਉਹਨਾਂ ਦੇ ਨਾਂ ਲਿਖੋ। ਪੰਜਾਬ ਵਿੱਚ ਤੇਈ ਜ਼ਿਲ੍ਹੇ ਨੇ। ਹੁਣ ਇੱਕ ਨਵਾਂ ਜ਼ਿਲ੍ਹਾ ਬਣਿਆ ਹੈ, ਉਹਨੂੰ ਮਿਲਾ ਕੇ ਤੇਈ ਜ਼ਿਲ੍ਹੇ ਨੇ। ਠੀਕ ਹੈ, ਆਹ ਦੇਖੋ ਬੱਚੋ, ਆਪਾਂ ਭਰਦੇ ਆਪਾਂ ਉੱਪਰੋਂ ਸ਼ੁਰੂ ਕਰਦੇ ਹਾਂ। ਪਹਿਲੇ ਤਾਂ ਆਹ ਦੇਖਦੇ ਹਾਂ, ਜਿਹੜਾ ਪੰਜਾਬ ਦਾ ਨਕਸ਼ਾ ਹੈ, ਇਹਦੇ ਇੱਕ ਪਾਸੇ ਤਾਂ ਹਰਿਆਣਾ ਹੈ, ਇੱਕ ਪਾਸੇ ਰਾਜਸਥਾਨ ਹੈ, ਇੱਕ ਪਾਸੇ ਪਾਕਿਸਤਾਨ ਹੈ, ਇੱਧਰ ਹਿਮਾਚਲ ਹੈ, ਇੱਧਰ ਚੰਡੀਗੜ੍ਹ ਹੈ ਅਤੇ ਇੱਧਰ ਜੰਮੂ ਕਸ਼ਮੀਰ ਹੈ। ਠੀਕ ਹੈ ਬੱਚੋ, ਆਪਾਂ ਨੂੰ ਇਹ ਪਤਾ ਹੋਵੇ ਕਿ ਆਪਣੇ ਜਿਹੜੇ ਗੁਆਂਢੀ ਰਾਜ ਕਿਹੜੇ ਨੇ? ਰਾਜਸਥਾਨ, ਹਰਿਆਣਾ, ਚੰਡੀਗੜ੍ਹ, ਹਿਮਾਚਲ ਅਤੇ ਜੰਮੂ ਕਸ਼ਮੀਰ। ਅਤੇ ਜਿਹੜਾ ਆਪਾਂ ਦੇਸ਼ ਕਹੀਏ, ਉਹ ਪਾਕਿਸਤਾਨ ਹੈ। ਠੀਕ ਹੈ, ਨਾਲ ਲੱਗਦਾ ਜਿਹੜੇ ਕਿਹੜੇ ਦੇਸ਼ ਦੀ ਜਿਹੜੀ ਸੀਮਾ ਆਪਣੇ ਨਾਲ ਲੱਗਦੀ ਹੈ, ਹੱਦ ਜਿਹੜੀ ਲੱਗਦੀ ਹੈ, ਉਹ ਪਾਕਿਸਤਾਨ ਦੀ ਲੱਗਦੀ ਹੈ। ਚਲੋ ਉੱਪਰੋਂ ਸ਼ੁਰੂ ਕਰਦੇ ਹਾਂ ਆਪਾਂ। ਆਹ ਪਠਾਨਕੋਟ ਹੈ ਬੱਚੋਂ, ਇਹ ਜਿਹੜਾ ਗੁਰਦਾਸਪੁਰ ਹੈ, ਕੰਨਾ ਲਾ ਲਿਓ ਬੱਚੋ ਇਹਦੇ। ਠੀਕ ਹੈ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਆ ਕਪੂਰਥਲਾ। ਕਪੂਰਥਲਾ ਬੱਚੋ ਇਹ ਵੀ ਹੈ ਤੇ ਆ ਵੀ ਕਪੂਰਥਲਾ ਹੈ। ਇਹ ਜਿਹੜਾ ਹਿੱਸਾ ਹੈ, ਇਹ ਕਪੂਰਥਲਾ ਦਾ ਹੀ ਹਿੱਸਾ ਹੈ। ਠੀਕ ਹੈ, ਇਹ ਜਲੰਧਰ, ਤਰਨਤਾਰਨ ਸਾਹਿਬ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਤੇ ਇੱਧਰ ਸਾਹਿਬਜ਼ਾਦੇ ਅਜੀਤ ਸਿੰਘ ਨਗਰ ਆ ਜਿਹੜਾ ਹੈ, ਠੀਕ ਹੈ, ਇਹਨੂੰ ਆਪਾਂ ਐਸ ਏ ਐਸ ਨਗਰ ਵੀ ਕਹਿੰਦੇ ਆ, ਠੀਕ ਹੈ। ਉਰੇ ਆ ਜਿਹੜਾ ਹੈ ਰੂਪਨਗਰ, ਜਿਹਨੂੰ ਰੋਪੜ ਵੀ ਕਹਿੰਦੇ ਆਪਾਂ। ਆ ਜਿਹੜਾ ਹੈ ਸ਼ਹੀਦ ਭਗਤ ਸਿੰਘ ਨਗਰ, ਐਸ ਬੀ ਐਸ ਨਗਰ ਵੀ ਕਹਿੰਦੇ ਆ ਇਹਨੂੰ, ਠੀਕ ਹੈ। ਆ ਪਟਿਆਲਾ ਹੈ ਬੱਚੋ। ਇੱਧਰ ਆ ਜਿਹੜਾ ਇਹ ਚੰਡੀਗੜ੍ਹ ਹੈ, ਆ ਮਾਨਸਾ, ਇਹ ਸੰਗਰੂਰ। ਤੇ ਹੁਣ ਇੱਕ ਜਿਹੜਾ ਨਵਾਂ ਜ਼ਿਲ੍ਹਾ ਬਣਿਆ, ਉਹ ਇੰਨਾ ਕੁ ਬਣਿਆ ਹੈ ਵਿੱਚੋਂ ਆ ਜਿਹੜਾ ਉਰੇ ਆ ਆਪਾਂ ਕਹੀਏ ਮਲੇਰਕੋਟਲਾ ਹੈ, ਠੀਕ ਹੈ। ਇਹਨੂੰ ਮਿਲਾ ਕੇ ਜਿਹੜੇ ਹੈ ਤੇਈ ਜ਼ਿਲ੍ਹੇ ਨੇ ਪੰਜਾਬ ਵਿੱਚ, ਠੀਕ ਹੈ ਬੱਚੋ। ਅੱਗੇ ਦੇਖੋ, ਪੰਜ ਇਤਿਹਾਸਕ ਇਮਾਰਤਾਂ ਦੇ ਨਾਮ ਲਿਖੋ। ਇਹ ਇਮਾਰਤਾਂ ਜਿਸ ਜ਼ਿਲ੍ਹੇ ਵਿੱਚ ਸਥਿਤ ਹੈ, ਨਕਸ਼ੇ ਵਿੱਚ ਉਹਨਾਂ ਜ਼ਿਲ੍ਹਿਆਂ ਵਿੱਚ ਰੰਗ ਭਰ ਕੇ ਤੇ ਇਤਿਹਾਸਿਕ ਇਮਾਰਤਾਂ ਦਾ ਨਾਂ ਲਿਖੋ। ਇਸ ਕਾਗਜ਼ ਕਾਰਜ ਲਈ ਅਧਿਆਪਕ ਦੀ ਮਦਦ ਲਈ ਜਾਵੇ। ਦੇਖੋ ਕਿਹੜੀ ਕਿਹੜੀ ਹੈ। ਸਰਾਏ ਅਕਬਰ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਹੈ। ਤਖਤੇ ਅਕਬਰੀ ਗੁਰਦਾਸਪੁਰ 'ਚ ਹੈ। ਸਰਾਏ ਨੂਰ ਮਹਿਲ ਜਲੰਧਰ ਵਿੱਚ ਹੈ। ਕਿਲ੍ਹਾ ਮੁਬਾਰਕ ਬਠਿੰਡੇ ਵਿੱਚ ਹੈ। ਕੋਸ ਮੀਨਾਰ ਲੁਧਿਆਣੇ ਵਿੱਚ ਹੈ। ਇਹ ਜਿਹੜੀ ਆਪਾਂ ਨੇ ਉੱਪਰ ਡਿਸਟ੍ਰਿਕਾਂ ਕਰ ਲਈ ਹੈ, ਜ਼ਿਲ੍ਹੇ ਕਰ ਰਹੇ, ਉਸੇ ਤੁਸੀਂ ਰੰਗ ਭਰ ਕੇ ਆ ਮੀਨਾਰਾਂ ਦੇ ਨਾਮ ਤੁਸੀਂ ਲਿਖ ਸਕਦੇ ਹੋ। ਅੱਗੇ ਦੇਖੋ ਬੱਚੋ, ਦੇਖੋ ਬੱਚੋ, ਪ੍ਰਸ਼ਨ ਨੰਬਰ ਛੇ, ਸਹੀ ਮਿਲਾਨ ਕਰੋ। ਇੱਕ ਪਾਸੇ ਇਮਾਰਤ ਦੇ ਨਾਮ ਦੇ ਰੱਖੇ ਨੇ, ਇਤਿਹਾਸਿਕ ਇਮਾਰਤ ਦੇ, ਇੱਕ ਪਾਸੇ ਸਥਾਨ ਦੇ ਰੱਖਿਆ। ਦੇਖੋ ਬੱਚੋ, ਪਹਿਲੇ ਪੜ੍ਹ ਲੈਂਦੇ ਆਪਾਂ। ਨੂਰ ਮਹਿਲ ਦੀ ਸਰਾਂ, ਤਖਤੇ ਅਕਬਰੀ, ਆਮ ਖਾਸ ਬਾਗ, ਬੋਧੀ ਸਤੂਪ ਤੇ ਸਰਾਏ ਅਕਬਰ। ਇੱਧਰ ਸਥਾਨ ਹੈ ਸੰਘੋਲ, ਅਮਾਨਤ ਖਾਂ, ਨੂਰ ਮਹਿਲ, ਕਲਾਨੌਰ ਤੇ ਸਰਹੰਦ। ਨੂਰ ਮਹਿਲ ਨਾਮ ਤੋਂ ਹੀ ਪਤਾ ਚੱਲ ਰਿਹਾ, ਨੂਰ ਮਹਿਲ। ਤਖਤੇ ਅਕਬਰੀ ਜੋ ਹੈ ਉਹ ਕਿੱਥੇ ਹੈ? ਕਲਾਨੌਰ 'ਚ ਹੈ। ਆਮ ਖਾਸ ਬਾਗ ਸਰਹੰਦ 'ਚ, ਬੋਧੀ ਸਤੂਪ ਜਿਹੜਾ ਹੈ ਉਹ ਸੰਘੋਲ 'ਚ ਹੈ ਤੇ ਸਰਾਏ ਅਕਬਰ ਅਮਾਨਤ ਖਾਨ 'ਚ ਹੈ। ਠੀਕ ਹੈ ਬੱਚੋ, ਅੱਗੇ ਦੇਖੋ।
ਪੰਜਾਬ ਦੀਆਂ ਇਤਿਹਾਸਿਕ ਇਮਾਰਤਾਂ ਕਿਹੜੀ ਕਿਹੜੀ ਹੈ? ਕਿਲ੍ਹਾ ਮੁਬਾਰਕ, ਕੋਸ ਮਹਿਲ, ਸਰਾਏ ਨੂਰ ਮਹਿਲ, ਬੋਹਗੱਟੀ, ਬੋਧੀ ਸਤੂਪ, ਪੁਰਾਣਾ ਕਿਲ੍ਹਾ। ਹੋਰ ਵੀ ਜੇ ਤੁਹਾਨੂੰ ਪਤਾ ਹੈ, ਤੁਸੀਂ ਲਿਖ ਸਕਦੇ ਹੋ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਅੱਠ, ਪੰਜਾਬ ਸਰਕਾਰ ਦਾ ਕਿਹੜਾ ਮਹਿਕਮਾ ਇਤਿਹਾਸਿਕ ਇਮਾਰਤਾਂ ਦੀ ਸਾਂਭ ਸੰਭਾਲ ਕਰਦਾ ਹੈ? ਕਿਹੜਾ? ਪੁਰਾਤੱਤਵ ਵਿਭਾਗ ਕਰਦਾ ਹੈ। ਪ੍ਰਸ਼ਨ ਨੰਬਰ ਨੌਂ ਬੱਚੋ, ਕਿਸੇ ਇਤਿਹਾਸਿਕ ਇਮਾਰਤ ਨੂੰ ਸਾਨੂੰ ਕਿਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ? ਕਿਸ ਤਰ੍ਹਾਂ ਦੀ ਮਿਲਦੀ ਹੈ? ਸਾਨੂੰ ਉਸ ਸਮੇਂ ਦੀ ਨਿਰਮਾਣ ਕਲਾ ਤੋਂ ਵੀ ਕਿਵੇਂ ਬਣਦੇ ਸੀ, ਇਮਾਰਤ ਬਣਾਉਣ ਵਿੱਚ ਵਰਤੇ ਜਾਣ ਵਾਲਾ ਸਮਾਨ, ਇਸ ਨੂੰ ਕਦੋਂ ਅਤੇ ਕਿਸਨੇ ਬਣਵਾਇਆ ਆਦਿ ਸਾਨੂੰ ਜਾਣਕਾਰੀਆਂ ਮਿਲਦੀ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦਸ, ਰਜ਼ੀਆ ਦਿੱਲੀ ਦੇ ਕਿਸ ਬਾਦਸ਼ਾਹ ਦੀ ਧੀ ਸੀ? ਕਿਸ ਦੇ? ਇਲਤੁਤਮਿਸ਼। ਪ੍ਰਸ਼ਨ ਨੰਬਰ ਗਿਆਰਾਂ ਬੱਚੋਂ, ਰਜ਼ੀਆ ਅਤੇ ਉਸਦੇ ਪਤੀ ਦਾ ਕਤਲ ਕਿੱਥੇ ਅਤੇ ਕਿਉਂ ਕੀਤਾ ਗਿਆ? ਰਜ਼ੀਆ ਅਤੇ ਉਸਦੇ ਪਤੀ ਦਾ ਰਜ਼ੀਆ ਦੇ ਭਰਾ ਮੁਇਜ਼ਦੀਨ ਬਹਿਰਮ ਸ਼ਾਹ ਨੇ ਕੈਥਲ ਦੇ ਨੇੜੇ ਕਤਲ ਕਰ ਦਿੱਤਾ। ਅਜਿਹਾ ਰਾਜ ਪ੍ਰਾਪਤੀ ਲਈ ਕੀਤਾ। ਇਹ ਕਾਹਦੇ ਲਈ ਕੀਤਾ? ਰਾਜ ਪ੍ਰਾਪਤੀ ਲਈ, ਦਿੱਲੀ ਤੇ ਰਾਜ ਕਰਨ ਲਈ ਕੀਤਾ ਗਿਆ ਸੀ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.